ਜਿਵੇਂ ਤੁਸੀਂ ਨੇ ਇਹ ਕਮੀਜ਼ ਦੀ ਨਿਸ਼ਾਨ ਲਾ ਲਏ, ਇਹ ਆਪਾਂ ਨੇ ਬਰਾਬਰ ਰੱਖ ਲਿਆ। ਤੇ ਹੁਣ ਆਪਾਂ ਆਪਣੀ ਸ਼ਰਟ ਨੂੰ ਪੁੱਠਾ ਕਰ ਲਾਂਗੇ। ਸ਼ਰਟ ਨੂੰ ਪੁੱਠਾ ਕਰਕੇ ਇਸ ਤਰ੍ਹਾਂ ਫੜਨਾ ਹੈ ਆਪਾਂ ਨੇ ਵੀ ਜਿਵੇਂ ਆਪਣੀ ਸ਼ਰਟ ਇਸ ਤਰ੍ਹਾਂ ਹੋਏਗੀ, ਤੇ ਆਪਾਂ ਇੱਥੋਂ ਫੜ ਕੇ ਆਹ ਚੀਜ਼ ਦੇ ਸੈਂਟਰ ਦੋਨੋਂ ਕਰ ਲੈਣੇ ਨੇ ਬਰਾਬਰ ਕਰਕੇ। ਤੇ ਹੁਣ ਆਪਾਂ ਇੱਥੇ ਨਿਸ਼ਾਨ ਲਗਾਵਾਂਗੇ ਚਾਕ ਨਾਲ ਵੀ ਕਿੰਨਾ ਆਪਣਾ ਆਊਗਾ।
ਇੱਥੋਂ ਤੱਕ ਆ ਗਿਆ ਆਪਣਾ। ਤੇ ਦੂਸਰੇ ਨੀਚੇ ਵੀ ਆਪਾਂ ਨਿਸ਼ਾਨ ਲਾ ਲੈਂਦੇ ਹਾਂ। ਤੇ ਹੁਣ ਆਪਣਾ ਦੇਖੋ ਤੁਸੀਂ ਕਿੰਨਾ ਆਇਆ ਹੈ, ਸਾਢੇ ਅੱਠ ਇੰਚ। ਇੱਥੋਂ ਆਪਾਂ ਸ਼ੇਪ ਦੇ ਦਾਂਗੇ। ਇਹ ਦੇਖ ਲਓ ਕਿ ਤੁਹਾਡੀ ਇਹ ਚੀਜ਼ ਦਾ ਡਿਜ਼ਾਈਨ ਤੇ ਸਹੀ ਹੈ। ਇੱਧਰੋਂ ਤੁਸੀਂ ਬਰਾਬਰ ਰੱਖ ਕੇ ਤੁਸੀਂ ਕਾਣ ਜੇ ਕੋਈ ਆਉਂਦੀ ਵੀ ਹੈ ਬਾਂਹ 'ਚ ਬਾਅਦ ਘੱਟ ਤਾਂ ਇੱਧਰ ਕੱਢ ਸਕਦੇ ਹੋ। ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਹੀ ਦੇਖ ਲੈਣਾ ਹੈ ਕਿ ਆਪਣਾ ਬਿਲਕੁਲ ਬਰਾਬਰ ਆਵੇ। ਇਹ ਥੋੜ੍ਹਾ ਜਿਹਾ ਮੋਟਾ ਹੋਇਆ ਹੈ ਲੈਸ ਕਰਕੇ। ਲਓ ਜੀ, ਲੱਗ ਗਿਆ। ਪਤਾ ਕੀ ਕੀਤਾ, ਜਿਨ੍ਹਾਂ ਨੇ ਸੂਟ ਦਿੱਤਾ ਹੈ ਨਾ, ਉਹਨਾਂ ਨੇ ਸਿਰਫ ਸ਼ਰਟ ਸ਼ਰਟ ਤੇ ਲਾਈਨਿੰਗ ਲਿੱਤੀ ਹੈ। ਹੈਗਾ ਮਸ਼ਲੀਨ ਦਾ ਸੂਟ ਹੈ ਤੇ ਲਾਈਨਿੰਗ ਥੋੜ੍ਹੀ ਜਿਹੀ ਸਿਰਫ ਸ਼ਰਟ ਦੀ ਹੈ, ਵੀ ਤੁਸੀਂ ਪੂਰੀ ਲਾਈਨਿੰਗ ਦੇ ਦਿਓ ਦੱਸ ਹੈ ਨਾ, ਬਾਹਾਂ 'ਤੇ ਵੀ ਲੱਗੂਗੀ ਉਹ। ਬਾਹਾਂ ਵਾਸਤੇ ਤਾਂ ਉਹਨਾਂ ਨੇ ਲਾਈਨਿੰਗ ਹੀ ਨਹੀਂ ਦਿੱਤੀ। ਤਾਂ ਥੋੜ੍ਹੀ ਜਿਹੀ ਮੈਨੂੰ ਮੈਨੂੰ ਨਾ ਜ਼ਿਆਦਾਤਰ ਸਵਾਦ ਲਾਈਨਿੰਗ ਵਾਲੇ ਸੂਟ ਸੀਨ 'ਤੇ ਆਉਂਦਾ ਹੈ। ਲਾਈਨਿੰਗ ਵਾਲੇ ਸੂਟ ਦੀ ਸਫਾਈ ਜ਼ਿਆਦਾ ਆਉਂਦੀ ਹੈ, ਗਰੇਸ ਜਿਹੀ ਪੈ ਜਾਂਦੀ ਹੈ।
ਜਾਂ ਕਾਟਨ ਦਾ ਹੋਵੇ। ਆਹ ਜਿਹੜੇ ਮਸ਼ਲੀਨ ਮਸ਼ਲੂਨ ਦੇ ਹੁੰਦੇ ਨੇ, ਬਿਨਾਂ ਲਾਈਨਿੰਗ ਤੋਂ ਤਾਂ ਵਧੀਆ ਨਹੀਂ ਲੱਗਦੇ। ਇਹ ਜਦੋਂ ਇੱਕ ਧੋ ਪਾਊਗੀ, ਐਂ ਜਾਊਗਾ ਇਹਦਾ। ਹੁਣ ਆਪਾਂ ਇਹਨਾਂ ਨੂੰ ਸਿੱਧੀ ਕਰ ਲੈਂਦੇ ਹਾਂ। ਦੂਸਰੀ ਵੀ ਆਪਾਂ, ਹੈਲੋ, ਮੇਰਾ ਫੋਨ ਉੱਤੇ ਪਿਆ ਏ। ਦੋਨਾਂ ਬਾਹਾਂ ਨੂੰ ਆਪਾਂ ਸਿੱਧਾ ਕਰ ਲੈਂਦੇ ਹਾਂ, ਇੱਕ ਸਾਰ ਕਰ ਲੈਂਦੇ ਹਾਂ ਇਸ ਤਰ੍ਹਾਂ। ਹੁਣ ਆਪਾਂ ਇਸ ਦੀ ਲੰਬਾਈ ਦੇਖਦੇ ਹਾਂ ਕਿੰਨੀ ਹੈ ਟੋਟਲ। ਸਾਢੇ ਅਠਾਰਾਂ। ਇਹਦੀ ਹਲਕੀ ਜਿਹੀ ਸ਼ੇਪ ਦੇਵਾਂਗੇ ਆਪਾਂ, ਕਿਉਂਕਿ ਇਹ ਮਸ਼ਲੀਨ ਜਿਹੀ ਸੀ, ਥੋੜ੍ਹੀ ਜਿਹੀ ਖਿੱਚ 'ਚ ਆ ਗਿਆ। ਇਹ ਦੇਖੋ ਜੀ, ਤੇ ਹੁਣ ਆਪਾਂ ਇਹਦੀ ਕਾਟ ਪਾ ਦਾਂਗੇ। ਇਹ ਤਾਂ ਗੱਲਾਂ ਹੁੰਦੀਆਂ ਨੇ ਜੀ, ਡਿਜ਼ਾਇਨ ਬਣਾਉਣ ਲੱਗਿਆ, ਵੀਡੀਓ ਬਣਾਉਣ ਲੱਗਿਆ ਵੀ ਤੁਸੀਂ ਐਂ ਬਣਾ ਦਿਓ, ਐਂ ਕਰ ਦਿਓ ਡਿਜ਼ਾਇਨ, ਤੁਸੀਂ ਇੱਥੋਂ ਕਾਟ ਪਾ ਦਿਓ। ਜਦੋਂ ਸੀਂਦੀਆਂ ਨੇ ਨਾ, ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਨੇ। ਜੋ ਸੀਣਾ ਹੁੰਦਾ ਹੈ ਉਦੋਂ ਸਾਰੀਆਂ ਹੀ ਕਾਟਾਂ ਦੁਬਾਰਾ ਪਾਉਂਦੀਆਂ ਨੇ। ਇੱਥੋਂ ਆਪਾਂ ਥੋੜ੍ਹੀ ਜਿਹੀ ਕਾਟ ਪਾ ਦਾਂਗੇ, ਤੁਹਾਨੂੰ ਸ਼ਾਇਦ ਦਿਖ ਰਿਹਾ ਹੋਵੇ, ਹਲਕੀ ਜਿਹੀ, ਨਹੀਂ ਤੇ ਆਪਾਂ ਨੂੰ ਸਿਉਣ ਲੱਗਿਆ ਦਿੱਕਤ ਦਊਗਾ। ਜ਼ਿਆਦਾ ਨਹੀਂ ਪਾਣੀ, ਥੋੜ੍ਹੀ ਜਿਹੀ ਪਾਣੀ ਹੈ, ਕਿਉਂਕਿ ਇੱਥੋਂ ਫਿਰ ਖਿੱਚ ਪੈਣ ਲੱਗ ਜੂਗੀ। ਹਲਕੀ ਜਿਹੀ ਇੱਥੋਂ ਹੀ ਪਾਣੀ ਆਪਾਂ ਨੇ, ਇਹ ਵਾਲੀ ਨਹੀਂ ਪਾਣੀ, ਇਹ ਵਾਲੀ ਐਂ ਰਹਿਣ ਦੇਣੀ ਹੈ। ਹੁਣ ਆਪਣੀ ਜਿਹੜਾ ਕਾਟ ਵਾਲਾ ਸਿਰੇ ਤੋਂ ਤੁਹਾਨੂੰ ਪਤਾ ਹੀ ਹੋਣਾ, ਵਿੱਚ ਪਾ ਕੇ ਆਪਾਂ ਉੱਪਰਲੇ ਪਾਸੇ ਲਾ ਲੈਣਾ ਹੈ। ਇਸ ਤਰ੍ਹਾਂ ਜੋੜ ਨਾਲ ਜੋੜ ਲਾ ਕੇ ਇਸ ਤਰ੍ਹਾਂ ਇਹਨੂੰ ਵੀ ਆਪਾਂ ਇਸ ਤਰ੍ਹਾਂ ਫੋਲਡ ਕਰ ਦਾਂਗੇ। ਇੰਨੇ ਪ੍ਰੋਫੈਸ਼ਨਲ ਤੇ ਆਪਾਂ ਵੀ ਨਹੀਂ ਹੈਗੇ, ਰੱਬ ਦੇ ਬੰਦੇ ਆ ਤੇ ਬਸ ਬਣਾਈ ਜਾਂਦੇ ਆ, ਆਪਦਾ ਟਾਈਮ ਪਾਸ ਕਰੀ ਜਾਂਦੇ ਆ ਤੇ ਆਪਦੇ ਘਰ ਦਾ ਖਰਚਾ ਮਾੜਾ ਮੋਟਾ ਸਹਾਰਾ ਲਈ ਜਾਂਦੇ ਆ ਆਪਦੇ ਘਰ ਵਾਲੇ ਨੂੰ। ਦੇਖੋ, ਖਿੱਚ ਨਹੀਂ ਪਾਣੀ ਤੁਸੀਂ ਨੇ, ਥੋੜ੍ਹਾ ਇੰਨੀ ਕੁ ਸਿਉਣ ਲਾ ਕੇ ਤੁਹਾਨੂੰ ਦੱਸਦੀ ਹਾਂ। ਜਿਵੇਂ ਹੁਣ ਇੰਨੀ ਕੁ ਆਪਾਂ ਨੇ ਸਿਉਣ ਲਾ ਲਈ, ਹੁਣ ਤੁਸੀਂ ਨੇ ਨਾਪ ਕੇ ਦੇਖ ਲੈਣਾ ਵੀ ਆਪਣਾ ਸਹੀ ਆਉਂਦਾ। ਇਹ ਦੇਖੋ ਜੀ, ਬਿਲਕੁਲ ਸਹੀ ਆਊਗਾ ਜੇ ਤੁਸੀਂ ਉਸ ਤਰ੍ਹਾਂ ਨਾਲ ਕਾਟ ਪਾਓਗੇ। ਜੇ ਤੁਸੀਂ ਦੂਸਰੀ ਤਰ੍ਹਾਂ ਪਾਓਗੇ, ਉਹਦੇ ਵੱਧ ਘੱਟ ਹੋ ਸਕਦੀ। ਮੈਂ ਤਾਂ ਜ਼ਿਆਦਾਤਰ ਇਸੇ ਤਰ੍ਹਾਂ ਹੀ ਪਾਉਂਦੀ ਹਾਂ। ਜਦੋਂ ਬਾਹਾਂ ਲੱਗ ਗਈਆਂ, ਮੈਂ ਤੁਹਾਨੂੰ ਪੂਰਾ ਸੂਟ ਦਿਖਾਉਂਗੀ ਕਿਵੇਂ ਦਾ ਬਣਿਆ। ਤੇ ਇਹ ਜਿਹੜੀ ਹੁੰਦੀ ਹੈ ਆਹ ਵਾਲੀ ਸਿਉਣ, ਇਹਨੂੰ ਪਰਲੇ ਪਾਸੇ ਕਰ ਦੇਣਾ, ਬੈਕ ਸਾਈਡ ਵਾਲੇ ਗਲੇ ਵਾਲੇ ਪਾਸੇ ਕਰਨਾ ਹੈ, ਅੰਦਰਲੇ ਪਾਸੇ ਨਹੀਂ ਕਰਨਾ। ਇੱਥੋਂ ਹਲਕਾ ਜਿਹਾ ਹੱਥ ਨਾਲ ਹੀ ਗਲੇ ਨੂੰ ਘੁਮਾਉਣਾ ਹੈ ਤਾਂ ਕਿ ਆਪਣੇ ਮੋਢੇ ਤੇ ਬਿਲਕੁਲ ਪ੍ਰੋਪਰ ਆਵੇ ਸਹੀ। ਮੈਨੂੰ ਦਸ ਸਾਲ ਹੋ ਗਏ ਜੀ ਕੱਪੜੇ ਸੀਂਦੀ ਨੂੰ, ਪਰ ਮੈਨੂੰ ਹਜੇ ਤੱਕ ਵੀ ਡਿਜ਼ਾਇਨਾਂ ਦਾ ਇੰਨਾ ਨਹੀਂ ਜਾਣਕਾਰੀ ਹੈਗੀ, ਕਿਉਂਕਿ ਨਵੇਂ ਨਵੇਂ ਡਿਜ਼ਾਇਨ ਆਈ ਜਾਂਦੇ ਨੇ। ਪਰ ਮੈਂ ਸਿੱਖੀ ਬਹੁਤ ਕੁਛ ਆ। ਮੈਨੂੰ ਸਿੰਪਲ ਬਿਲਕੁਲ ਸੂਟ ਆਉਂਦੇ ਹੁੰਦੇ ਸੀ ਤੇ ਮੈਂ ਸਿੱਖੀ ਸਾਰਾ ਕੁਛ YouTube ਤੋਂ ਹੀ ਆ। ਤੁਹਾਨੂੰ ਮੈਂ ਸੱਚੀ ਦੱਸਾਂ, ਮੈਂ ਸਾਰਾ ਕੁਛ YouTube ਤੋਂ। ਜੇ ਕਿਸੇ ਨੇ ਮੈਨੂੰ ਸੂਟ ਦੇ ਕੇ ਜਾਣਾ ਤੇ ਮੈਂ ਉਹਨਾਂ ਨੂੰ ਕਹਿ ਦੇਣਾ ਕਰਨਾ, ਹਾਂਜੀ ਮੈਂ ਬਣਾ ਦੂੰਗੀ ਸੂਟ ਤੁਹਾਡਾ। ਜੇ ਕਹਿਣਾ ਕਰਨਾ ਆਹ ਡਿਜ਼ਾਇਨ ਬਣਾ ਦੋਗੇ ਤੁਸੀਂ, ਮੈਂ ਕਹਿਣਾ ਕਰਨਾ ਹਾਂਜੀ ਬਣਾ ਦੂੰਗੀ। ਪਰ ਮੈਨੂੰ ਸੱਚ ਦੱਸਾਂ, ਮੈਨੂੰ ਆਉਂਦਾ ਨਹੀਂ ਸੀ ਹੁੰਦਾ ਤੇ ਮੈਂ ਉਹਨਾਂ ਨਾਲ ਸੂਟ ਫੜ ਲੈਣਾ ਕਰਨਾ ਵਾਹਿਗੁਰੂ ਦਾ ਨਾਮ ਲੈ ਕੇ। ਪਰ ਬਾਬਾ ਜੀ ਦੀ ਐਵੇਂ ਦੀ ਕਿਰਪਾ ਹੁੰਦੀ ਕਿ ਮੈਂ ਜਿਹੜਾ ਵੀ ਸੂਟ ਫੜਦੀ ਸਹੀ ਬਣਦਾ। ਆਹ ਦੇਖੋ ਜੀ, ਆਪਣੀ ਬਾਂਹ ਵੀ ਤਿਆਰ ਹੋ ਗਈ ਤੇ ਬਿਲਕੁਲ ਸਹੀ ਲੱਗੀ ਏ, ਵਲ ਵੁਲ ਬਿਲਕੁਲ ਨਹੀਂ ਪੈ ਰਿਹਾ। ਪਰ ਹਿੰਮਤ ਨਾ ਹਾਰਿਆ ਕਰੋ। ਮੈਂ ਜਦੋਂ ਸਿੱਖੀ ਸੀ ਸਿਲਾਈ, ਮੈਂ ਸਿੰਪਲ ਜੀ ਆਂਟੀ ਸੀ ਇੱਕ, ਕੁਆਰੀ ਹੁੰਦੀ, ਬੇਬੇ ਆਂਟੀ ਜੀ ਟਾਈਪ ਸੀ, ਉਹਦੇ ਕੋਲ ਲਾ ਤਾ ਵਿਚਾਰੀ ਕੋਲ। ਤੇ ਉਹਦੇ ਕੋਲ ਡੈਡੀ ਨੇ ਕਿਹਾ, ਕਹਿੰਦੇ ਤੁਸੀਂ ਮੇਰੀ ਕੁੜੀ ਨੂੰ ਸਿਲਾਈ ਸਿਖਾ ਦਿਓ। ਤੇ ਲੱਗ ਗਈ ਜਦੋਂ ਮੈਂ ਸਿੱਖਣ ਵਾਸਤੇ, ਤੇ ਮੈਂ ਕਈ ਗਲਤ ਵੀ ਕਰ ਦੇਣੇ ਕਰਨੇ, ਕੋਈ ਸਹੀ ਵੀ ਕਰ ਦੇਣੇ ਕਰਨੇ। ਤੇ ਸਿੰਪਲ ਸੂਟ ਸਿੱਖ ਗਈ ਸੀ ਫਿਰ ਮੈਂ ਸੀਣੇ ਉਹਨਾਂ ਤੋਂ। ਵਧੀਆ ਸੀ ਲੈਂਦੀ ਸੀ, ਚੱਲ ਸਿੱਖ ਗਈ ਆਪਦੇ ਜੋਗੇ। ਤੇ ਫਿਰ ਮੈਂ ਹੌਲੀ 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 ਮੇਰੇ ਵਿਆਹ ਤੋਂ ਬਾਅਦ ਚੋਂ ਫਿਰ ਮੈਂ ਜਿੰਨੇ ਵੀ ਮੇਰੇ ਵਿਆਹ ਵਾਲੇ ਸੂਟ ਸੀ, ਸਾਰੇ ਮੈਂ ਆਪ ਹੀ ਸੀਤੇ ਸੀ।
ਇੱਧਰਲੇ ਪਾਸੇ ਐਵੇਂ ਰੱਖ ਕੇ ਤੁਸੀਂ ਤੇ ਕਾਟ ਪਾ ਦਿਓ। ਫਿਰ ਮੈਂ ਇੱਥੇ ਆ ਕੇ ਸਿਲਾਈ ਕਰਨ ਲੱਗ ਗਈ ਵਿਆਹ ਤੋਂ ਬਾਅਦ ਵਿੱਚ, ਤੇ ਬਾਬਾ ਜੀ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ, ਹਜੇ ਤੱਕ ਕਰੀ ਜਾਂਦੇ ਹਾਂ। ਪਰ ਸੱਚ ਦੱਸਾਂ, ਜਿੱਦਣ ਮੈਂ ਸਿਲਾਈ ਨਾ ਕਰਾਂ, ਜੇ ਦੋ ਦਿਨ ਮੈਂ ਕਿਤੇ ਚਲੀ ਜਾਵਾਂ ਜਾਂ ਬਿਮਾਰ ਹੋ ਜਾਂ, ਮੈਂ ਸੂਟ ਨਾ ਸੀਵਾਂ, ਮਸ਼ੀਨ 'ਤੇ ਨਾ ਬੈਠਾਂ, ਤੇ ਮੇਰਾ ਜੀਅ ਨਹੀਂ ਲੱਗਦਾ। ਮੈਨੂੰ ਹੁੰਦਾ ਵੀ ਮੇਰੇ ਕੋਲੋਂ ਕੁਛ ਗਵਾਚ ਗਿਆ। ਮੈਂ ਨਾ ਕਿ ਕਈ ਦਿਨ ਬਿਮਾਰ ਹੋ ਗਈ, ਖਾਸਾ ਟਾਈਮ ਪਹਿਲਾਂ, ਦੋ ਤਿੰਨ ਸਾਲ ਪਹਿਲਾਂ ਬਿਮਾਰ ਹੋ ਗਈ ਸੀ ਮੈਂ ਖਾਸੀ, ਤੇ ਮੈਂ ਕੱਪੜੇ ਸੀਨੇ ਛੱਡ ਤੇ, ਡਾਕਟਰ ਨੇ ਮਨਾ ਕਰਤਾ। ਹਾਏ, ਮੈਨੂੰ ਤੇ ਐਂ ਲੱਗੇ ਵੀ ਜਿਵੇਂ ਬਸ ਕੁਛ ਨਹੀਂ ਹੈਗਾ, ਕਿਉਂਕਿ ਮੈਂ ਮਸ਼ੀਨ ਬਿਨਾਂ ਰਹਿ ਨਹੀਂ ਸਕਦੀ। ਇਹ ਮਸ਼ੀਨ ਮੈਂ ਆਪਦੀ ਸਿਲਾਈ ਤੋਂ ਹੀ ਲਈ ਹੈ, ਆਪਦੀ ਮਿਹਨਤ ਤੋਂ। ਮੇਰੇ ਕੋਲ ਸਿੰਪਲ ਸੀ ਮਸ਼ੀਨ ਛੋਟੀ ਜੀ, ਤੇ ਇੰਟਰਲੋਕ ਵਾਲੀ ਮਸ਼ੀਨ ਵੀ ਮੈਂ ਆਪਦੇ ਸਿਲਾਈ ਦੇ ਪੈਸੇ ਜੋੜ ਜੋੜ ਕੇ ਲਈ ਸੀ, ਤੇ ਇਹ ਵੀ ਮਸ਼ੀਨ। ਤੇ ਬਾਬਾ ਜੀ ਦੀ ਕਿਰਪਾ ਨਾਲ ਹੁਣ ਦੂਜੀ ਮਸ਼ੀਨ ਲਾ ਲੈਣ ਦਾ ਸੁਪਨਾ ਹੈ ਕਿ ਜਿਹੜੀਆਂ ਉਹ ਹੁਣ ਵਾਈਟ ਜਿਹੀਆਂ ਮਸ਼ੀਨਾਂ ਨਹੀਂ ਚੱਲੀਆਂ, ਚਿੱਟੀਆਂ ਜਿਹੀਆਂ, ਉਹ ਲੈਣੀ ਹੈ। ਉਹਦਾ ਮੇਰਾ ਬਹੁਤ ਜੀਅ ਹੈ ਉਹ ਮਸ਼ੀਨ ਲੈਣ ਦਾ, ਤੇ ਉਹ ਮੈਂ ਲਊਂਗੀ ਲਊਂਗੀ ਬਾਬਾ ਜੀ ਦੀ ਕਿਰਪਾ ਰਹੀ ਤੇ। ਮੈਂ ਕੋਈ ਵੀ ਚੀਜ਼ ਲੈਂਦੀ ਹਾਂ, ਪਹਿਲਾਂ ਬਾਬਾ ਜੀ ਦਾ ਨਾਮ ਲੈ ਕੇ। ਮੈਨੂੰ ਹੁੰਦਾ ਵੀ ਮੈਨੂੰ ਉਹਨਾਂ ਨੇ ਦਵਾਉਣੀ ਹੈ, ਸਾਰਾ ਕੁਛ ਉਹੀ ਕਰਦੇ ਨੇ। ਇਸੇ ਤਰ੍ਹਾਂ ਹੀ ਦੂਜਾ ਬਾਂਹ ਤੋਂ ਖਿੱਚਣਾ ਨਹੀਂ ਤੁਸੀਂ ਨੇ, ਨਾ ਉੱਪਰਲਾ ਕੱਪੜਾ ਖਿੱਚਣਾ, ਨਾ ਨੀਚੇ ਵਾਲਾ ਕੱਪੜਾ ਖਿੱਚਣਾ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇਧਰਲੀ ਸਾਈਡ ਤੇ, ਬੈਕ ਵਾਲੀ ਸਾਈਡ ਤੇ ਫੋਲਡ ਕਰ ਲੈਣਾ। ਕਹਿੰਦੇ ਹਿੰਮਤ ਨਾ ਛੱਡੋ। ਜੇ ਆਪਾਂ ਹੀ ਹਿੰਮਤ ਛੱਡ ਜਾਂਗੇ, ਬੈਠੇ ਰਵਾਂਗੇ, ਤੇ ਫਿਰ ਤਾਂ ਬਾਬਾ ਜੀ ਵੀ ਕੀ ਕਰਨਗੇ, ਹਨਾ? ਜੇ ਆਪਾਂ ਹਿੰਮਤ ਛੱਡਾਂਗੇ ਨਾ, ਆਪਣੀ ਮਿਹਨਤ ਕਰਾਂਗੇ, ਤੇ ਵਾਹਿਗੁਰੂ ਵੀ ਆਪਣਾ ਸਾਥ ਦਊਗਾ। ਕਈ ਕਹਿ ਦਿੰਦੀਆਂ ਨੇ ਸਾਡੀ ਕਿਸਮਤ ਮਾੜੀ, ਕਿਸਮਤ ਮਾੜੀ ਕੀ ਕਰੂਗੀ ਜਦੋਂ ਆਪਾਂ ਆਪ ਹੀ ਆਪਦੀ ਕਿਸਮਤ ਮਾੜੀ ਕੀਤੀ ਹੋਈ ਹੈ, ਹਨਾ? ਹਿੰਮਤ ਨਾ ਛੱਡੋ। ਘੱਟ ਪੜ੍ਹੇ ਲਿਖੇ ਹੋ, ਕੋਈ ਚੱਕਰ ਨਹੀਂ, ਆਪਦੀ ਮਿਹਨਤ ਕਰੋ, ਸਭ ਕੁਝ ਸਿੱਖ ਜਾਂਦਾ ਬੰਦਾ ਜੇ ਚਾਹਵੇ। ਜੇ ਦਿਲ 'ਚੋਂ ਇੱਛਾ ਹੀ ਨਾ ਹੋਵੇ ਤੇ ਫਿਰ ਕੋਈ ਨਹੀਂ ਕੁਛ ਕਰ ਸਕਦਾ, ਕੋਈ ਸਮਝਾ ਨਹੀਂ ਸਕਦਾ, ਜਿੰਨਾ ਮਰਜ਼ੀ ਸਮਝਾ ਲਓ। ਪਰ ਜੇ ਮਨ 'ਚ ਇੱਛਾ ਹੋਵੇ, ਸਾਰਾ ਕੁਛ ਕਰ ਲਓ। ਇੱਛਾ ਹੋਣੀ ਚਾਹੀਦੀ ਹੈ ਮਨ 'ਚ। ਲਓ ਜੀ, ਆਪਣੀਆਂ ਦੋਨਾਂ ਬਾਹਾਂ ਤਿਆਰ ਹੋ ਗਈਆਂ। ਤੁਹਾਨੂੰ ਸਿੱਧਾ ਉਹ ਫਰੇਮ ਮਿਲ ਗਿਆ, ਫੋਨ ਮਿਲ ਗਿਆ।
ਸੌਰੀ। ਇਹ ਦੇਖੋ ਜੀ, ਆਪਣਾ ਡਿਜ਼ਾਈਨ ਵੀ ਬਣ ਗਿਆ, ਬਹੁਤ ਪਿਆਰਾ ਬਣਿਆ ਹੈ। ਦੇਖੋ, ਇਸ ਤਰ੍ਹਾਂ ਬਣਾਇਆ ਆਪਾਂ ਨੇ ਡਿਜ਼ਾਈਨ ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਤਿਆਰ ਹੋ ਗਈਆਂ। ਕਿੰਨੀਆਂ ਪਿਆਰੀਆਂ ਲੱਗਦੀਆਂ ਨੇ ਨਾ। ਮੇਰਾ ਵੀ ਜੀ ਹੈ ਵੀ ਐਵੇਂ ਦਾ ਸੂਟ ਆਪ ਵੀ ਬਣਾਉਂਗੀ ਆਪਦਾ ਵੀ। ਲੋਕਾਂ ਦੇ ਬਣਾਈ ਜਾਂਦੀ ਹਾਂ ਤੇ ਆਪਦੇ ਸੇਮੀ ਸਿੰਪਲ ਸੂਟ ਹੁੰਦੇ ਨੇ ਮੇਰੇ, ਕਿਉਂਕਿ ਆਪਦੇ ਵਾਸਤੇ ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ। ਤੇ ਹੁਣ ਆਪਾਂ ਇੱਥੇ ਲਾਵਾਂਗੇ ਤੁੱਕੀਆਂ। ਤੁਸੀਂ ਕੀ ਕਹਿੰਦੇ ਹੋ? ਮੈਂ ਤਾਂ ਤੁੱਕੀਆਂ ਹੀ ਕਹਿ ਦਿੰਦੀ ਹੁੰਦੀ ਹਾਂ। ਇਹ ਆਪਾਂ ਸਵਾ ਕੁ ਇੰਚ ਦੀ ਪੱਟੀ ਕੱਟ ਲਈ ਹੈ ਤੇ ਇਸ ਨੂੰ ਆਪਾਂ ਇੱਧਰੋਂ ਇੱਧਰੋਂ ਤੇ ਇੱਧਰੋਂ ਐਵੇਂ ਫੋਲਡ ਕਰ ਲੈਣਾ। ਕੱਪੜਾ ਥੋੜ੍ਹਾ ਰਿਸਕੀ ਹੈ, ਇਸ ਤਰ੍ਹਾਂ। ਤੇ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਫੋਲਡ ਕਰਕੇ ਹੁਣ ਆਪਾਂ ਇਸ ਨੂੰ ਦੋ ਕਰ ਲਾਂਗੇ। ਇਹਦੇ ਮੋਢੇ ਦੇ ਉੱਤੇ ਧਰਨੀ ਆਪਾਂ, ਜਿਹੜੀ ਸਿਉਣ ਹੁੰਦੀ ਹੈ ਸੈਂਟਰ ਵਾਲੀ, ਇਹ ਉਹਦੇ ਉੱਤੇ ਧਰਨੀ ਆ। ਇਸ ਨੂੰ ਕਟਿੰਗ ਕਰਕੇ ਇਸ ਤਰ੍ਹਾਂ ਫੋਲਡ ਹੋ ਜੂਗੀ। ਤੇ ਦੂਸਰੀ ਸਾਈਡ ਤੇ ਵੀ ਇਸੇ ਤਰ੍ਹਾਂ ਹੀ ਇੱਥੇ ਰੱਖ ਲਾਂਗੇ ਆਪਾਂ।
ਪੂਰਾ ਗਲਾ ਸੂਟ ਹੀ ਤਿਆਰ ਹੋ ਗਿਆ ਆਪਣਾ ਕਮੀਜ਼ ਹੀ। ਤੇ ਹੁਣ ਆਪਾਂ ਇਹ ਵੀ ਮੈਨੇ ਇਹ ਦੇਖੋ, ਇਹ ਵੀ ਲਾਏ ਹੋਏ ਨੇ ਇਸੇ ਕਰਕੇ ਤਾਂ ਕਿ ਇੱਥੋਂ ਉਧੜੇ ਨਾ। ਤੇ ਨੀਚੇ ਆਪਾਂ ਨੇ ਘੇਰੇ ਦੇ ਕੁਛ ਵੀ ਨਹੀਂ ਲਾਇਆ, ਮੂਹਰੇ ਮੂਹਰੇ ਲਾਇਆ ਸ਼ਰਟ ਦੇ ਅੱਗੇ। ਹੁਣ ਆਹ ਕਮੀਜ਼ ਥੋੜ੍ਹਾ ਜਿਹਾ ਟਾਈਟ ਹੋ ਗਿਆ ਸੀ ਕਿਸੇ ਦਾ ਛਾਤੀ ਛਾਤੀ ਤੋਂ, ਇਹਨੂੰ ਆਪਾਂ ਥੋੜ੍ਹਾ ਜਿਹਾ ਖੁੱਲ੍ਹਾ ਕਰ ਲੈਂਦੇ ਹਾਂ। ਜਦੋਂ ਆਪਣਾ ਕੋਈ ਵੀ ਕਮੀਜ਼ ਟਾਈਟ ਹੋ ਜਾਂਦਾ, ਉਹਨੂੰ ਖੁੱਲ੍ਹਾ ਕਰਨ ਦਾ ਇਹ ਤਰੀਕਾ ਹੁੰਦਾ ਹੈ। ਕਈ ਹੁੰਦੇ ਇੱਥੋਂ ਆਪਾਂ ਨੇ ਹਲਕਾ ਜਿਹਾ ਜਿਹੜਾ ਓਵਰਲੌਕ ਕੀਤਾ ਹੋਇਆ ਹੈ ਕੱਟ ਕਰਨਾ ਹੈ ਤੇ ਆਪਾਂ ਇਹਨੂੰ ਉਧੇੜ ਲੈਣਾ ਹੈ ਤੇ ਦੂਸਰੀ ਸਾਈਡ ਤੋਂ ਵੀ ਉਧੇੜ ਲੈਣਾ ਆਪਾਂ ਨੇ, ਖਿੱਚ ਲੈਣਾ ਹਲਕਾ ਜਿਹਾ, ਹਲੇ ਖਿੱਚਿਆ ਗਿਆ। ਤੇ ਹੁਣ ਆਪਾਂ ਨੇ ਪੈਰ ਪੈਰ ਦੀ ਸਿਉਣ ਉਧੇੜਨੀ, ਖੁੱਲ੍ਹੀ ਕਰਨੀ ਹੈ ਆਪਾਂ ਨੇ। ਜਿੰਨਾ ਆਪਾਂ ਨੇ ਇੱਥੋਂ ਉਧੇੜਿਆ ਹੈ, ਉਨੀ ਹੀ ਆਪਾਂ ਨੇ ਇੱਧਰਲੀ ਸਾਈਡ ਤੋਂ ਬਾਂਹ ਖੁੱਲ੍ਹੀ ਕਰਨੀ ਹੈ। ਹਲਕੀ ਜਿਹੀ ਬਸ ਇੱਥੋਂ ਰੇਬ ਲੈ ਲਾਂਗੇ ਆਪਾਂ, ਬਸ ਇਸ ਨਾਲ ਮੈਚ ਕਰ ਦਾਂਗੇ। ਦੂਸਰੀ ਸਾਈਡ ਤੋਂ ਆਪਾਂ ਉਧੇੜਨਾ ਵੀ ਪਊਗਾ ਨਾ ਉਹ। ਧਾਗਾ ਬਹੁਤ ਨਿਕਲਦਾ ਮੇਰੀ ਮਸ਼ੀਨ ਦਾ, ਤਾਂ ਹੀ ਤਾਂ ਮੈਂ ਹੁਣ ਦੂਸਰੀ ਮਸ਼ੀਨ ਲੈਣੀ ਆ।
ਇਹ ਮੇਰੀ ਮਸ਼ੀਨ ਨੂੰ ਨੌਂ ਸਾਲ ਹੋ ਗਏ ਨੇ, ਨੌਂ ਸਾਲ ਪੁਰਾਣੀ ਮਸ਼ੀਨ ਹੈ ਮੇਰੇ ਨਾਲ ਇਹ। ਹੁਣ ਆਪਾਂ ਇਸੇ ਤਰ੍ਹਾਂ ਹੀ ਨਾ, ਆਹ ਦੇਖੋ ਬਰਾਬਰ ਹੋ ਗਿਆ। ਇਸ ਤਰ੍ਹਾਂ ਇਹਨੂੰ ਫੋਲਡ ਕਰਕੇ ਸਿਉਣ ਮਾਰ ਦਾਂਗੇ। ਦੂਸਰੀ ਸਾਈਡ ਵੀ।
ਇਹ ਨਾ ਥੋੜ੍ਹਾ ਜਿਹਾ ਆਰਕੰਡੀ ਦਾ ਸੂਟ ਸੀ ਨਾ, ਹਲਕਾ ਜਿਹਾ ਕਹਿੰਦੇ ਸੀ ਖੋਲ੍ਹ ਦਿਓ ਛਾਤੀ ਤੋਂ ਤੇ ਕਮਰ ਤੋਂ। ਲਓ ਜੀ, ਗੱਲਾਂ ਕਰਦੇ ਕਰਦੇ ਨਹੀਂ ਤੇ ਇਹਦੀ ਮੈਂ ਕਾਲ ਕਰ ਲੈਣੀ ਸੀ। ਤੇ ਇਹ ਵੀ ਸੈੱਟ ਹੋ ਗਿਆ। ਮੈਂ ਉਹਨੂੰ ਭੇਜ ਦੂੰਗੀ ਜਿਹਦਾ ਸੂਟ ਹੈ। ਚੰਗਾ ਜੀ, ਧੰਨਵਾਦ ਜੀ ਤੁਹਾਡਾ ਮੇਰੇ ਲਾਈਵ 'ਚ ਆਉਣ ਵਾਸਤੇ। ਕੱਲ੍ਹ ਨੂੰ ਮਿਲਾਂਗੇ ਆਪਾਂ।